ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਦੇ ਹਾਂ ਸੁਖਬੀਰ ਬਾਦਲ ਬਾਰੇ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਸੁਖਬੀਰ ਸਿੰਘ ਬਾਦਲ। ਕੋਈ ਸੱਜਣ ਕਹਿੰਦਾ ਕਮੈਂਟਾਂ ਦੇ ਵਿੱਚ, ਕਹਿੰਦਾ ਤੈਨੂੰ ਸੁਖਬੀਰ ਬਾਦਲ ਬਾਰੇ ਭੋਰਾ ਨਹੀਂ ਪਤਾ, ਐਵੇਂ ਬੋਲੀ ਜਾਂਦਾ। ਮੈਂ ਕਿਹਾ ਚੰਗਾ ਜੀ, ਚਲੋ ਸਲਾਹ ਲੈ ਲਾਂਗੇ ਕਿਸੇ ਬਜ਼ੁਰਗ ਤੋਂ। ਜੇ ਅਕਾਲੀ ਦਲ ਬਾਦਲ ਬਾਰੇ ਨਹੀਂ ਪਤਾ ਕਿਸੇ ਨੂੰ, ਫਿਰ ਇਹ ਸਮਝ ਲਓ ਕਿ ਉਹਨੂੰ ਕਿਸੇ ਚੀਜ਼ ਦਾ ਪਤਾ ਨਹੀਂ, ਕਿਸੇ ਚੀਜ਼ ਦਾ ਗਿਆਨ ਨਹੀਂ। ਸਾਨੂੰ ਸਾਰਾ ਪਤਾ। ਤੇ ਪਹਿਲਾਂ ਤੁਹਾਨੂੰ ਮੈਂ ਵੀਡੀਓ ਸੁਣਾਉਣਾ, ਫਿਰ ਕਰਦੇ ਹਾਂ ਸੁਖਬੀਰ ਬਾਦਲ ਬਾਰੇ ਗੱਲਬਾਤ। ਤੁਹਾਨੂੰ ਵੀਡੀਓ ਸੁਣ ਲਓ ਪਹਿਲਾਂ, ਫਿਰ ਤੁਹਾਨੂੰ ਮੈਂ ਉਸ ਤੋਂ ਬਾਅਦ ਭਾਈ ਰਾਮ ਸਿੰਘ ਦਮਦਮੀ ਟਕਸਾਲ ਦੇ ਜਿਹੜੇ ਮੁਖੀ ਨੇ, ਉਹਨਾਂ ਵੱਲੋਂ ਜਿਹੜੀਆਂ ਕਈਆਂ ਗੱਲਾਂ ਨੇ, ਤੁਹਾਨੂੰ ਮੈਂ ਉਹ ਵੀ ਸੁਣਾਉਣਾਗਾ। ਤੇ ਲਓ ਸੁਣ ਲਓ ਹੁਣ ਸੁਖਬੀਰ ਬਾਦਲ ਬਾਰੇ ਚੰਗੀ ਤਰ੍ਹਾਂ ਕੰਨ ਖੋਲ ਕੇ ਸੁਣ ਲਿਓ, ਕਦੇ ਰਹਿ ਜਾਓ।
ਸੁਖਬੀਰ ਸਿੰਘ ਬਾਦਲ, ਤੇਰੇ ਪਿਓ ਦੀਆਂ ਕੀਤੀਆਂ ਕਰਤੂਤਾਂ ਨੂੰ ਕੌਮ ਜਰਦੀ ਰਹੀ, ਜਰਦੀ ਰਹੀ, ਪਰ ਤੂੰ ਤੇ ਨਾ ਜੇਲ੍ਹ ਕੱਟੀ, ਨਾ ਤੇਰੀ ਚੀਚੀ ਤੇ ਚੀਰ ਆਇਆ, ਤੇ ਤੂੰ ਸ਼ਹੀਦਾਂ ਦੀ ਜਥੇਬੰਦੀ ਦਾ ਵਾਰਸ ਬਣਨਾ ਚਾਹਣਾ। ਇੰਨੀਆਂ ਭੈੜੀਆਂ ਹਰਕਤਾਂ ਕਰਕੇ ਤੂੰ ਸਿੱਖਾਂ ਦੀਆਂ ਵੋਟਾਂ ਮੰਗਣੀਆਂ ਚਾਹਣਾ? ਭੁੱਲ ਜਾ ਤੂੰ।
ਦੁਬਾਰੇ ਮੈਂ ਫੇਰ ਸੁਣਾਉਣਾ, ਉਸ ਤੋਂ ਬਾਅਦ ਮੈਂ ਭਾਈ ਗਿਆਨੀ ਰਾਮ ਸਿੰਘ ਦਮਦਮੀ ਟਕਸਾਲ ਦੇ ਮੁਖੀ ਨੇ ਜਿਹੜੇ, ਉਹਨਾਂ ਨੇ ਇਹ ਸ਼ਬਦ ਕਹੇ ਨੇ ਅੱਜ ਸੁਖਬੀਰ ਬਾਦਲ ਬਾਰੇ, ਉਹ ਤੁਹਾਨੂੰ ਮੈਂ ਸੁਣਾਉਣਾ। ਪਹਿਲਾਂ ਤੁਹਾਨੂੰ ਇੱਕ ਮੈਂ ਦੁਬਾਰੇ ਸੁਣਾਉਣਾ।
ਸਿੰਘ ਬਾਦਲ, ਤੇਰੇ ਪਿਓ ਦੀਆਂ ਕੀਤੀਆਂ ਕਰਤੂਤਾਂ ਨੂੰ ਕੌਮ ਜਰਦੀ ਰਹੀ, ਜਰਦੀ ਰਹੀ, ਪਰ ਤੂੰ ਤੇ ਨਾ ਜੇਲ੍ਹ ਕੱਟੀ, ਨਾ ਤੇਰੀ ਚੀਚੀ ਤੇ ਚੀਰ ਆਇਆ, ਤੇ ਤੂੰ ਸ਼ਹੀਦਾਂ ਦੀ ਜਥੇਬੰਦੀ ਦਾ ਵਾਰਸ ਬਣਨਾ ਚਾਹਣਾ। ਇੰਨੀਆਂ ਭੈੜੀਆਂ ਹਰਕਤਾਂ ਕਰਕੇ ਤੂੰ ਸਿੱਖਾਂ ਦੀਆਂ ਵੋਟਾਂ ਮੰਗਣੀਆਂ ਚਾਹਣਾ? ਭੁੱਲ ਜਾ ਤੂੰ।
ਸੁਣ ਲਿਆ ਸੁਖਬੀਰ ਬਾਦਲ ਬਾਰੇ ਕਿ ਅੱਜ ਕੋਈ ਕੱਚ ਆ? ਜੇ ਕੱਚ ਆ ਤਾਂ ਮੈਂ ਤੁਹਾਨੂੰ ਜਿਹੜੀ ਰਹਿੰਦੀ ਆ ਜਿਹੜੀ ਕੱਚ, ਉਹ ਕੱਢ ਕੇ ਸੁਣਾ ਦਿੰਨਾਗਾ, ਕਿਉਂਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਅਕਾਲੀ ਦਲ ਦੇ ਵਿੱਚ ਕਾਟੋ ਕਲੇਸ਼ ਚੱਲ ਰਿਹਾ, ਇੱਕ ਵੱਡਾ ਬਖੇੜਾ ਖੜਾ ਹੋ ਰਿਹਾ। ਦੋ ਧੜੇ ਬਣ ਗਏ ਨੇ, ਇੱਕ ਧੜਾ ਚੰਦੂ ਮਾਜਰਾ, ਬੀਬੀ ਜੰਗੀਰ ਕੌਰ, ਢੀਂਡਸਾ ਪਰਿਵਾਰ ਤੇ ਹੋਰ ਕਾਫੀ ਜਿਹੜੇ ਵੱਡੇ ਆਗੂ ਨੇ। ਦੂਜੇ ਪਾਸੇ ਸੁਖਬੀਰ ਬਾਦਲ, ਸੁਖਬੀਰ ਬਾਦਲ ਦਾ ਜਿਹੜਾ ਪਰਿਵਾਰ, ਹਰਸਿਮਰਤ ਕੌਰ ਬਾਦਲ, ਮਜੀਠੀਆ ਤੇ ਬਾਕੀ ਜਿਹੜਾ ਚੀਮਿਆ। ਤੇ ਇਸ ਤੋਂ ਇਲਾਵਾ ਕਹਿਣ ਦਾ ਭਾਵ ਕਿ ਦੋ ਜਿਹੜੇ ਧੜੇ ਬਣ ਚੁੱਕੇ ਨੇ। ਹੁਣ ਇੱਕ ਧੜਾ ਜਿਹੜਾ ਅਕਾਲ ਤਖਤ ਤੇ ਜਾ ਕੇ ਪੇਸ਼ ਹੁੰਦਾਗਾ, ਪੇਸ਼ ਹੋ ਕੇ ਜਿਹੜੀਆਂ ਉਹਨੂੰ ਆਪਣਾ ਅਕਾਲ ਤਖਤ ਦਾ ਜਥੇਦਾਰ ਜਿਹੜਾ ਉਹਨਾਂ ਨੂੰ ਸੇਵਾ ਲਾਉਂਦਾਗਾ, ਐਨੇ ਪਾਠ ਕਰਨ ਦਾ, ਕੀਰਤਨ ਸਰਵਣ ਕਰਨ ਦਾ, ਭਾਂਡੇ ਮਾਂਜਣ ਦਾ, ਜੋ ਵੀ ਆ।
ਤੇ ਕਹਿਣ ਦਾ ਭਾਵ ਕਿ ਹੁਣ ਸੁਖਬੀਰ ਬਾਦਲ ਨੂੰ ਉਹਨਾਂ ਨੇ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਤਲਬ ਕਰਨ ਦੀ ਗੱਲ ਕਹੀ ਸੀ। ਹੁਣ ਬਾਹਲੇ ਜਿਹੜੇ ਲੋਕਾਂ ਦਾ ਕਹਿਣਾ ਸੀ ਕਿ ਸੁਖਬੀਰ ਬਾਦਲ ਨੇ ਜਾਣਾ ਜੀ ਜਾਣਾ ਨਹੀਂ, ਸੁਖਬੀਰ ਬਾਦਲ ਜਾਊਗਾ ਤਾਂ ਕੀ ਹੋਊਗਾ। ਤੁਹਾਨੂੰ ਪਹਿਲਾਂ ਮੈਂ ਇਕੱਲੀ ਇਕੱਲੀ ਗੱਲ ਸੁਣਾਉਣਾ, ਉਸ ਤੋਂ ਬਾਅਦ ਆਪਾਂ ਫਿਰ ਗੱਲਬਾਤ ਕਰਦੇ ਹਾਂ। ਅੱਜ ਭਾਈ ਦਮਦਮੀ ਟਕਸਾਲ ਦੇ ਮੁਖੀ ਗਿਆਨੀ ਰਾਮ ਸਿੰਘ ਨੇ ਸੁਖਬੀਰ ਬਾਦਲ ਬਾਰੇ ਕੀ ਕਿਹਾ। ਗਿਆਨੀ ਰਾਮ ਸਿੰਘ ਕਹਿੰਦਾ ਜਥੇਦਾਰ ਵੀ ਉਹਨਾਂ ਦੇ ਆ, ਥੋਪੇ ਵੀ ਉਹਨਾਂ ਦੇ ਆ, ਜਥੇਦਾਰ ਗੁਲਾਮ ਆ। ਸੁਖਬੀਰ ਬਾਦਲ ਨੂੰ ਪੁੱਛ ਗੁੱਛ ਕੇ ਕਹਿੰਦਾ ਕੀ ਕਰ ਲੈਣਗੇ। ਅੱਗੇ ਭਾਈ ਰਾਮ ਸਿੰਘ ਕਹਿੰਦਾ ਕੌਮ ਦੀ ਤੇ ਇੱਕ ਕੌਮ ਦੀ ਅੱਖਾਂ ਦੇ ਵਿੱਚ ਘੱਟਾ ਪਾਉਣ ਦਾ ਜਿਹੜਾ ਇਹ ਜਿਹੜਾ ਇੱਕ ਬਰਾਬਰ ਆ, ਇੱਕ ਡਰਾਮਾ ਰਚਿਆ ਹੋਇਆਗਾ। ਕਹਿੰਦਾ ਕੌਮ ਨੂੰ ਅੱਗੇ ਬੜੇ ਜਿਹੜੇ ਇਹਨਾਂ ਡਰਾਮਿਆਂ ਦੇ ਵਿੱਚ ਭੱਬਲ ਭੂਸੇ ਵਿੱਚ ਪਾ ਕੇ ਸਿੱਖ ਕੌਮ ਦਾ ਨੁਕਸਾਨ ਕੀਤਾ। ਕਹਿੰਦਾ ਹੁਣ ਇੱਕ ਹੋਰ ਡਰਾਮਾ ਵੇਖ ਲੈਂਦੇ ਆ ਵੀ ਕੀ ਹੁੰਦਾਗਾ ਕੀ ਨਾ ਹੁੰਦਾਗਾ। ਅੱਗੇ ਗਿਆਨੀ ਰਾਮ ਸਿੰਘ ਹੋਰ ਅੱਗੇ ਕਹਿੰਦੇ ਆ, ਕਹਿੰਦੇ ਜਿਹੜੇ ਜਥੇਦਾਰ ਉਹਨਾਂ ਤੋਂ ਪੁੱਛੇ ਬਗੈਰ ਸੁਖਬੀਰ ਬਾਦਲ ਤੋਂ ਸਾਹ ਨਹੀਂ ਲੈਂਦੇ ਤੇ ਉਹ ਸੁਖਬੀਰ ਬਾਦਲ ਤੋਂ ਕੀ ਪੁੱਛ ਲੈਣਗੇ। ਅੱਗੇ ਲਿਖਦਾ ਭਾਈ ਗਿਆਨੀ ਰਾਮ ਸਿੰਘ ਕਹਿੰਦਾ ਬਸ ਇਹ ਤਾਂ ਇੱਕ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਆ, ਹੋਰ ਕੁਝ ਨਹੀਂ। ਉਹਨੇ ਇੱਥੋਂ ਤੱਕ ਵੀ ਕਹਿ ਦਿੱਤਾ ਗਿਆਨੀ ਰਾਮ ਸਿੰਘ ਨੇ ਕਿ ਅਕਾਲ ਤਖਤ ਦੇ ਜਥੇਦਾਰ ਗੁਲਾਮ ਨੇ, ਗੁਲਾਮ ਜਥੇਦਾਰ ਸੁਖਬੀਰ ਬਾਦਲ ਦਾ ਕੀ ਕਰ ਲੈਣਗੇ ਜਦੋਂ ਥਾਪੇ ਸੁਖਬੀਰ ਬਾਦਲ ਨੇ ਆ। ਇੱਥੋਂ ਤੱਕ ਜਥੇਦਾਰਾਂ ਤੇ ਜਿਹੜਾ ਹੈਗਾ ਵੱਡਾ ਸਵਾਲੀਆ ਚਿੰਨ੍ਹ ਜਿਹੜਾ ਭਾਈ ਰਾਮ ਸਿੰਘ ਦਮਦਮੀ ਟਕਸਾਲ ਦੇ ਜਿਹੜੇ ਮੁਖੀ ਨੇ ਸਰਾਵਾਂ ਦੇ, ਉਹਨਾਂ ਨੇ ਐਡੇ ਵੱਡੇ ਜਿਹੜਾ ਗੱਲਾਂ ਕਹੀਆਂ ਨੇ। ਹੁਣ ਕਹਿੰਦੇ ਤੁਹਾਨੂੰ ਸੁਖਬੀਰ ਬਾਦਲ ਬਾਰੇ ਪਤਾ ਨਹੀਂ। ਲਓ ਵੀ ਭਾਈ ਮੈਨੂੰ ਨਹੀਂ ਪਤਾ ਸੀ, ਮੈਂ ਤੁਹਾਨੂੰ ਆਪ ਗਿਆਨੀ ਰਾਮ ਸਿੰਘ ਆ ਤੇ ਮੈਂ ਆ ਰੋਡੇ ਸਾਹਿਬ ਦਾ ਤੁਹਾਨੂੰ ਬਿਆਨ ਸੁਣਾ ਕੇ ਹਟਿਆਂਗਾ ਪਹਿਲਾਂ। ਇਹ ਤਾਂ ਹੁਣ ਤੁਸੀਂ ਚੰਗੀ ਤਰ੍ਹਾਂ ਸਾਰਿਆਂ ਨੇ ਸੁਣ ਲਿਆ ਹੋਣਾ, ਪਰ ਜੇਕਰ ਮੈਂ ਤੁਹਾਨੂੰ ਦੱਸਣਾ ਚਾਹਣਾ, ਜੇ ਮੈਂ ਦੱਸਣ ਲੱਗ ਗਿਆ ਤੁਹਾਡੇ ਤੋਂ ਫੇਰ ਵੀ ਸੱਚ ਬਰਦਾਸ਼ਤ ਨਹੀਂ ਹੋਣਾ। ਕਾਲੇ ਚਿੱਠੇ ਪਏ ਨੇ, ਕਾਲੇ ਚਿੱਠੇ ਅਕਾਲੀ ਦਲ ਦੇ। ਜਿਹੜਾ ਬਾਦਲ ਨੇ ਕੌਮ ਦੇ ਨਾਲ ਜਿਹੜਾ ਗਦਾਰਪਣਾ ਕੀਤਾ, ਬਾਦਲ ਲਾਣੇ ਨੇ ਸਿੱਖ ਕੌਮ ਦੇ ਉੱਤੇ ਸਭ ਤੋਂ ਵੱਡਾ ਜ਼ੁਲਮ ਕਰਨ ਵਾਲਾ ਬਾਦਲ ਰਿਹਾ। ਬਾਦਲ K P C K P S Gill ਨਾਲ ਦੁਸ਼ਟ ਨਾਲ ਕਰਕੇ ਮੀਟਿੰਗਾਂ ਸਿੱਖਾਂ ਦਾ ਘਾਣ ਕਰਦਾ ਰਿਹਾ। ਸਭ ਤੋਂ ਪਹਿਲਾਂ ਝੂਠੇ ਪੁਲਿਸ ਮੁਕਾਬਲੇ ਕਿਹਨੇ ਬਣਾਏ ਨੇ ਸਾਰਿਆਂ ਨੂੰ ਪਤਾ ਹੈਗਾ, ਇਹ ਦੱਸਣ ਦੀ ਲੋੜ ਨਹੀਂ। ਸਿੱਖ ਕੌਮ ਦੇ ਉੱਤੇ ਢਾਹ ਲਾਉਣ ਵਾਲਾ ਬਾਦਲ ਪਰਿਵਾਰ ਆ, ਖੂਹਾਂ ਦੇ ਵਿੱਚ ਜ਼ਹਿਰ ਮਿਲਾਉਣ ਵਾਲਾ ਤੇ ਬਠਿੰਡੇ ਖੂਹ ਸਿੱਟਣ ਵਾਲਾ ਨੌਜਵਾਨਾਂ ਨੂੰ, ਭੁਝੰਗੀਆਂ ਨੂੰ, ਕਿਹੜਾ ਖਾਨਦਾਨ ਰਿਹਾ ਬਾਦਲ ਕਾ? ਕੈਰੋਂ ਪਰਿਵਾਰ ਸਾਰਿਆਂ ਨੂੰ ਪਤਾ ਨਹੀਂ। ਮਨਮੋਹਨ ਸਿੰਘ ਤੁੜ ਨੂੰ ਜਿਹੜਾ ਬਰਫ਼ ਤੇ ਪਾ ਕੇ ਨੰਗਿਆ ਕਰਕੇ ਜਿਹੜਾ ਉਹਦੀ ਸ਼ਹੀਦੀ ਕੀਤੀ ਆ, ਮੈਂ ਅੱਗੇ ਜਿਹੜਾ ਉਹਨੇ ਜਿਹੜਾ ਜ਼ੁਲਮ ਕੀਤਾਗਾ ਉਹ ਮੈਂ ਤੁਹਾਨੂੰ ਹੁਣ ਜੇ ਦੱਸਣ ਦੱਸ ਦੇਵਾਂ ਤੇ ਇਹ ਵੀਡੀਓ ਤੁਹਾਡੇ ਰੋਂਗਟੇ ਖੜੇ ਕਰ ਦਊਗੀ। ਸਾਨੂੰ ਨਹੀਂ ਪਤਾ ਕਿ ਬਾਦਲ ਨੇ ਸਿੱਖ ਕੌਮ ਦਾ ਨੁਕਸਾਨ ਕੀਤਾ ਵਿੱਚ ਵੜ ਕੇ ਸਿੱਖ ਕੌਮ ਦੇ ਵਿੱਚ ਕਿਵੇਂ ਨੌਜਵਾਨਾਂ ਦਾ ਘਾਣ ਕੀਤਾ। ਦਰਬਾਰ ਸਾਹਿਬ ਤੋਂ ਨਿਕਲ ਕੇ ਆਪ ਪਾਪੀ ਸਿੱਖ ਕੌਮ ਦਾ ਘਾਣ ਕਰਵਾ ਕੇ ਤੇ ਮਿਲ ਕੇ ਸਰਕਾਰ ਦੇ ਨਾਲ ਸੰਧੀ ਕਰਕੇ ਸਰਕਾਰਾਂ ਦੇ ਨਾਲ ਨੱਬੇ ਪਚਾਨਵੇਂ ਸਾਲ ਉਮਰ ਭੋਗ ਗਿਆ। ਤੇ ਬਾਕੀ ਸਿੰਘ ਦੱਸੋ ਭਾਈ, ਜਿਨ੍ਹਾਂ ਨੇ ਮੋਰਚਾ ਲਾਇਆ ਸੀ ਆਪਣਾ ਧਰਮ ਯੁੱਧ ਮੋਰਚਾ, ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਤੇ ਉਹਨਾਂ ਦੇ ਨਾਲ ਜਿਹੜੇ ਸਾਥੀ ਨੇ, ਤੇ ਇਹ ਛੱਡ ਕੇ ਜਦੋਂ ਕਪੂਰੀ ਮੋਰਚਾ ਲੱਗਿਆ ਸੀ, ਜਦੋਂ ਇਹਨਾਂ ਕੋਲ ਢਾਈ ਟੋਟਰੂ ਰਹਿ ਗਏ ਸੀ, ਫਿਰ ਸੰਤ ਭਿੰਡਰਾਂ ਵਾਲੇ ਨੇ ਰਲ ਕੇ ਨਾਲ ਹੀ ਮੋਰਚਾ ਲਾਇਆ। ਦੱਸੋ ਉਹ ਗੱਦਾਰਾਂ ਦਾ ਤੁਸੀਂ ਨਾਂ ਸਾਰੇ ਜਾਣਦੇ ਹੋ। ਜਿਹੜਾ ਹਰਚੰਦ ਸਿੰਘ ਲੌਂਗੋਵਾਲ ਸੀ, ਉਹਦੇ ਬਾਰੇ ਪਤਾ ਨਹੀਂ ਤੁਹਾਨੂੰ ਕੀ ਗੱਦਾਰੀਆਂ ਕੀਤੀਆਂ? ਸਰਜੀਤ ਸਿੰਘ ਬਰਨਾਲੇ ਦੇ ਮੁੰਡੇ ਬਾਰੇ ਜਾਂ ਬਰਨਾਲੇ ਬਾਰੇ ਪਤਾ ਨਹੀਂ? ਸਾਨੂੰ ਸਾਰਾ ਪਤਾ, ਨਾ ਛੇੜੋ। ਅਸੀਂ ਕਹਿ ਦਿੰਦੇ ਹਾਂ ਕਿ ਫੇਰ ਵੀ ਜਿਹੜਾ ਸਿੱਖ ਕੌਮ ਦੇ ਵਿੱਚ ਬਖੇੜਾ ਜਿਹੜਾ ਚੰਗਾ ਨਹੀਂ ਹੁੰਦਾ, ਪਰ ਅਸੀਂ ਗੱਲਾਂ ਲੈ ਕੇ ਚੱਲਦੇ ਏ, ਪਰ ਤੁਸੀਂ ਤੁਹਾਨੂੰ ਐ ਆ ਕਿ ਇਹਨਾਂ ਨੂੰ ਕੱਖ ਪਤਾ ਨਹੀਂ। ਸਾਨੂੰ ਜੜ੍ਹਾਂ ਵੀ ਪਤਾ ਨੇ ਬਾਦਲ ਦੀਆਂ, ਕਿੱਥੇ ਕਿਹਨੇ ਜੜ੍ਹਾਂ ਲਾਈਆਂ ਨੇ, ਕਿਹਨੇ ਖੇੜੀਆਂ ਨੇ, ਕਿਵੇਂ ਜਿਹੜਾ ਉਹਦਾ ਸਾਰਾ ਜਿਹੜਾ ਲਾਣਾ ਬਾਣਾ ਕੀ ਕੁਛ ਕੀਤਾ ਤੁਸੀਂ। ਇਹ ਕਿਸੇ ਨੂੰ ਨਹੀਂ ਪਤਾ ਕਿ ਬਰਗਾੜੀ ਦੇ ਵਿੱਚ ਕਿਹਨੇ ਜ਼ੁਲਮ ਕੀਤਾ ਸੀ, ਕਿਹਨੇ ਨੌਜਵਾਨ ਸ਼ਹੀਦ ਕੀਤੇ ਸੀ, ਕਿਹਨੇ ਸੰਗਤ ਤੇ ਬੈਠਾ ਗੋਲੀਆਂ ਚਲਾਈਆਂ ਸੀ, ਕਿਹਨੇ ਸੁਮੇਧ ਸੈਣੀ ਨੂੰ ਡੀਜੀਪੀ ਲਾਇਆ ਸੀ ਸਿੱਖਾਂ ਦੇ ਕਾਤਲ ਨੂੰ, ਆਲਮ ਲਹਾਰ ਵਰਗਿਆਂ ਨੂੰ ਕਿਹਨੇ ਵੱਡੇ ਵੱਡੇ ਅਹੁਦੇ ਦਿੱਤੇ ਸੀ, ਇਹ ਕਾਹਨੂੰ ਪਤਾ ਕਿਸੇ ਨੂੰ? ਜਾ ਕੇ ਆਰ ਐਸ ਐਸ ਦੇ ਜਾ ਕੇ ਮੀਟਿੰਗਾਂ ਕਰਦਾ ਰਿਹਾ ਬਾਦਲ, ਕਿਹਨੂੰ ਨਹੀਂ ਪਤਾ? ਕਹਿਣ ਦਾ ਭਾਵ ਕਿ ਅਕਾਲੀ ਦਲ ਦਾ ਜਿਹੜਾ ਜਿੰਨਾ ਬੇੜਾ ਅਕਾਲੀ ਦਲ ਸਿੱਖ ਕੌਮ ਦਾ ਕਰ ਗਿਆ, ਉਹਨਾਂ ਜਿਹੜਾ ਕਿ ਮੈਂ ਕਹਿੰਦਾ ਹੋਰ ਕਿਸੇ ਪਾਰਟੀ ਧੜੇਬੰਦੀ ਤੋਂ ਨਹੀਂ ਹੋਇਆ। ਸਿੱਖਾਂ ਦਾ ਦੁਸ਼ਮਣ ਸਿੱਖਾਂ ਦੇ ਪੈਰਾਂ ਵਿੱਚ, ਸਿੱਖਾਂ ਦੀ ਬੁੱਕਲ ਵਿੱਚ ਬੈਠ ਕੇ ਜਿਹੜਾ ਇਹ ਕੰਮ ਕਰਦਾ ਰਿਹਾ। ਹੁਣ ਸ਼੍ਰੋਮਣੀ ਕਮੇਟੀ ਤੇ ਕਬਜ਼ਾ ਗਾ। ਸੱਪ ਦਾ ਜਿਹੜਾ ਇੱਕ ਕਹਿੰਦੇ ਹੁੰਦੇ ਆ ਨਾ ਕਿ ਅਲਮ ਹੋਇਆ ਜਿਹਾ ਹੁੰਦਾਗਾ, ਉਹ ਡੰਗ ਚੱਕਦਾਗਾ, ਫੇਰ ਥੱਲੇ ਸਿੱਟ ਲੈਂਦਾਗਾ। ਹੁਣ ਸੁਖਬੀਰ ਬਾਦਲ ਦਾ ਇਹ ਹਾਲ ਹੋਇਆ ਪਿਆ, ਸੱਪ ਦੇ ਮੂੰਹ ਦੇ ਵਿੱਚ ਕੋੜ ਕਿਰਲੀ ਕਿਰਲੀ ਵਾਲਾ ਕੰਮ ਹੋਇਆ ਪਿਆ। ਜੇ ਖਾਂਦਾ ਤਾਂ ਵੀ ਮਰਦਾ, ਜੇ ਨਹੀਂ ਖਾਂਦਾ ਤਾਂ ਵੀ ਮਰਦਾ। ਹੁਣ ਇਹ ਆਪਣਾ ਚੰਮ ਬਚਾਉਂਦੇ ਫਿਰਦੇ ਨੇ। ਤੁਸੀਂ ਦੇਖਿਓ ਆਉਣ ਵਾਲੇ ਟਾਈਮ ਦੇ ਵਿੱਚ ਇਹ ਸਾਰੇ ਜਾ ਕੇ ਸੁਖਬੀਰ ਬਾਦਲ ਵਿਦੇਸ਼ ਭੱਜੂਗਾ ਸਾਰਿਆਂ ਨੂੰ ਛੱਡ ਕੇ।
ਬਾਗੀ ਧੜਾ ਇਹਨਾਂ ਦੇ ਨਾਲ ਰਹਿੰਦਾ ਸੀ, ਦੱਸੋ ਕਿਉਂ ਵੱਖ ਹੋਇਆਗਾ? ਮੈਂ ਇਹ ਨਹੀਂ ਕਹਿੰਦਾ ਕਿ ਉਹ ਬਾਹਲੇ ਚੰਗੇ ਨੇ, ਸਾਰੇ ਰਲੇ ਮਿਲੇ ਤਾਂ ਇੱਕੋ ਸੀ, ਸਾਰਿਆਂ ਦੀ ਗਾਂਢ ਬਾਂਢ ਥੁੱਪ ਤਾਂ ਸਾਰਿਆਂ ਦੀ ਇੱਕੋ ਸੀ ਇਹਨਾਂ ਦੀ। ਸਾਰਿਆਂ ਨੇ ਜ਼ੁਲਮ ਕਮਾਉਣ ਦੇ ਵਿੱਚ ਕੋਈ ਕੱਚ ਬਾਕੀ ਨਹੀਂ ਛੱਡੀ, ਸਾਰਿਆਂ ਨੇ ਸਾਥ ਦਿੱਤਾ ਇਹਨਾਂ ਦਾ, ਬਾਦਲ ਪਰਿਵਾਰ ਦਾ। ਅਕਾਲੀ ਦਲ ਤਾਂ ਮਾੜਾ ਹੋ ਹੀ ਨਹੀਂ ਸਕਦਾ। ਅਕਾਲੀ ਦਲ ਹੈਗਾ ਸੀ ਕਿਸੇ ਟਾਈਮ, ਜਦੋਂ ਹੈਗਾ ਸੀ ਉਦੋਂ ਲੋਕ ਮੰਨਦੇ ਸੀ ਅਕਾਲੀ ਦਲ ਨੂੰ। ਹੁਣ ਅਕਾਲੀ ਦਲ ਰਹਿ ਗਿਆ, ਅਕਾਲੀ ਨਹੀਂ, ਆੜਾ ਮੂਹਰੋਂ ਕੱਟਿਆ ਗਿਆ ਜਾਂ ਬਾਦਲ ਪਰਿਵਾਰ ਰਹਿ ਗਿਆ। ਸੁਖਬੀਰ ਬਾਦਲ ਨੇ ਪੇਸ਼ ਹੋਣਾ ਹੋਊਗਾ, ਪਰ ਉਹੀ ਗੱਲ, ਕੀ ਮਜਾਲ ਆ ਕਿ ਜਥੇਦਾਰ ਅਕਾਲ ਤਖਤ ਦੇ ਜਥੇਦਾਰ ਤੇ ਸੁਖਬੀਰ ਬਾਦਲ ਨੂੰ ਜਿਹੜਾ ਤਲਬ ਕੀ ਕਰਨਗੇ? ਇਹਦੇ ਲਈ ਤਾਂ ਉਦੋਂ ਉਦੋਂ ਪਹਿਲਾਂ ਜਿਹੜੇ ਲੰਗਰ ਪਾਣੀ ਇਹਦੇ ਲਈ ਸਪੈਸ਼ਲ ਤਿਆਰ ਕੀਤਾ ਹੋਊਗਾ, ਪਨੀਰ ਪਕੌੜੇ ਇਹਦੇ ਵਾਸਤੇ ਹੋਣਗੇ, ਹੋਰ ਮਹਿੰਗੇ ਮਹਿੰਗੇ ਪਕਵਾਨ ਇਹਦੇ ਵਾਸਤੇ ਉੱਥੇ ਇਕੱਠੇ ਕੀਤੇ ਹੋਣਗੇ, ਦੁੱਧ ਦੇ ਵਿੱਚ ਪੱਤੀਆਂ ਪਾ ਪਾ ਕੇ ਇਹਨੂੰ ਉੱਥੇ ਦੇਣਗੇ, ਮਹਿੰਗੇ ਮਹਿੰਗਾ ਪਾਣੀ ਇਹਨੂੰ ਲਿਆ ਕੇ ਦੇਣਗੇ। ਫਿਰ ਡਰਾਮਾ ਕਰੂਗਾ, ਬਾਹਰ ਆ ਕੇ ਸਰੋਪਾ ਪਾ ਦੇਣਗੇ, ਫਿਰ ਕਹਿ ਦੇਣਗੇ ਇਹਨੂੰ ਤਨਖਾਹ ਲਾਤੀ, ਇਹਨੇ ਮਾਫੀ ਮੰਗ ਲਈ। ਇਹਨਾਂ ਲੋਕਾਂ ਦਾ ਕੋਈ ਸਟੈਂਡ ਹੈਗਾ ਗਾ ਇਹਨਾਂ ਦਾ? ਨਾ ਤਾਂ ਇਹਨਾਂ ਨੂੰ ਕੋਈ ਮਾਫੀ ਮੰਗਣ ਝਿਜਕਾ, ਨਾ ਇਹਨਾਂ ਨੂੰ ਉੱਥੇ ਦਰਬਾਰ ਸਾਹਿਬ ਦਾ ਕੋਈ ਡਰ ਆ, ਨਾ ਗੁਰੂ ਦਾ ਡਰ ਆ ਇਹਨਾਂ ਨੇ। ਇਹਨਾਂ ਬਾਰੇ ਆਪਾਂ ਤੁਹਾਨੂੰ ਮੈਨੂੰ ਬੋਲਣਾ ਨਹੀਂ ਸੀ ਪੈਣਾ, ਪਰ ਜਦੋਂ ਤੁਸੀਂ ਰਗ ਤੇ ਹੱਥ ਰੱਖ ਦਿਓ ਬੰਦੇ ਦੀ ਤੇ ਸਾਨੂੰ ਉਦੋਂ ਬੋਲਣਾ ਪੈਂਦਾ ਗਾ। ਤੇ ਸੁਖਬੀਰ ਬਾਦਲ ਬਾਰੇ ਜਿਹੜੀਆਂ ਗੱਲਾਂ ਭਾਈ ਗਿਆਨੀ ਰਾਮ ਸਿੰਘ ਨੇ ਕਹਿ ਦਿੱਤੀਆਂ ਤੇ ਭਾਈ ਰੋਡੇ ਨੇ ਕਹਿ ਦਿੱਤੀਆਂ, ਜੇ ਹੋਰ ਪੁੱਛਣਾ ਸੀ ਕਿਸੇ ਦੀ ਹੋਰ ਇੰਟਰਵਿਊ ਕਰ ਲੈਂਦੇ, ਜਿਹੜੇ ਅਜੇ ਸਿੱਖ ਜਿਹੜੇ ਨੌਜਵਾਨ ਸਾਡੇ ਬਜ਼ੁਰਗ ਬਾਪੂ ਬੈਠੇ ਨੇ, ਸਾਰਾ ਕੁਝ ਦੱਸ ਦੇਣਗੇ ਉਹ। ਬੱਚੇ ਬੱਚੇ ਨੂੰ ਪਤਾ ਕਿ ਬਾਦਲ ਪਰਿਵਾਰ ਜਿਹੜਾ ਕੀ ਕੁਝ ਕਰਦਾ ਰਿਹਾ ਸੀ ਹੁਣ ਤੱਕ ਤੇ ਕੀ ਕੁਝ ਕਰਦਾ ਆ ਰਿਹਾਗਾ। ਤੇ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਕਮੈਂਟ ਲਿਖਣੇ ਨਾ ਭੁੱਲੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।